ਸਤਿਗੁਰ ਆਗੇ ਸੀਸ ਭੇਟ ਦਿਓ, ਜੇ ਸਤਿਗੁਰ ਸਾਚੇ ਭਾਵੈ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਇਹ ਕੀ ਕਰ ਰਹੇ ਹੋ?
ਤੇਰਾ ਖੋਪੜ ਉਤਾਰਿਆ ਜਾਣਾ ਹੈ। ਜਦ ਰੰਬੀ ਤੇਰੇ ਸਿਰ ਵਿੱਚ ਖੁੱਭੇਗੀ, ਦਰਦ ਨਾਲ ਤੜਫੇਗਾ, ਸਾਡੇ ਕੰਮ 'ਚ ਵਿਘਨ ਪਾਏਗਾ।
ਪਿਆਰਿਓ, ਮੈਂ ਸਿੰਘ ਹਾਂ, ਕੋਈ ਭੇਡ ਬੱਕਰੀ ਨਹੀਂ ਜਿਸ ਨੂੰ ਹਲਾਲ ਕਰਨ ਲੱਗੇ ਹੋ। ਅੱਜ ਮੇਰਾ ਆਪਣੇ ਇਸ਼ਟ ਤੋਂ ਕੁਰਬਾਨ ਹੋਣ ਦਾ ਸੁਭਾਗ ਭਰਿਆ ਦਿਨ ਹੈ। ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਮੈਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਜੁੜਨ ਦਿਓ।
ਤਾਰੂ ਸਿੰਘ, ਖੋਪੜੀ ਲੁਹਾਣੀ ਕੋਈ ਖੇਡ ਨਹੀਂ। ਇਹ ਅੱਜ ਤੱਕ ਦੀ ਸਭ ਤੋਂ ਭਿਆਨਕ ਮੌਤ ਹੋਵੇਗੀ। ਹਾਲੇ ਵੀ ਮੌਕਾ ਹੈ।
ਲਖਪਤ ਰਾਏ, ਇਹ ਮੇਰੇ ਗੁਰੂ ਦੀ ਬਖਸ਼ਿਸ਼ ਹੈ ਜੋ ਮੈਨੂੰ ਸਿਦਕ ਦੇ ਸਿਖਰ ਦੇ ਇਮਤਿਹਾਨ ਵਾਸਤੇ ਚੁ-